ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਪਿੰਡ ਪਹੁੰਚੇ ਆਪਾਂ ਛੰਨਾ, ਭਦੌੜ ਲਾਗੇ, ਜ਼ਿਲ੍ਹਾ ਬਰਨਾਲਾ ਬਾਈ। ਤੇ ਬਾਈ ਕੋਲ ਗੱਭਣ ਗਾਂ ਵਿਕਾਊ ਆ, ਠੀਕ ਹੈ ਜੀ, ਦੇਖ ਸਕਦੇ ਹੋ। ਤੇ 5-7 ਦਿਨ ਲਊਗੀ। ਤੇ ਕਰਦੇ ਆਪਾਂ ਬਾਈ ਨਾਲ ਗੱਲਬਾਤ, ਬਾਕੀ ਲੈਣੇ ਜਾਣਕਾਰੀ ਸਾਰੀ ਬਾਈ ਤੋਂ। ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਹਾਂਜੀ, ਨਾਮ ਦੱਸੋ ਜੀ ਆਪਣਾ।
ਸੰਗਾਰਾ ਸਿੰਘ ਨਾਮ ਆ ਜੀ।
ਹਾਂਜੀ।
ਛੰਨਾ ਗੁਲਾਬ ਸਿੰਘ ਪਿੰਡ ਹੈ।
ਠੀਕ ਹੈ ਜੀ।
ਤੇ ਬਰਨਾਲਾ ਜ਼ਿਲ੍ਹਾ।
ਹਾਂਜੀ।
ਤਪਾ ਤਹਿਸੀਲ ਹੈ।
ਠੀਕ ਹੈ ਜੀ, ਨੰਬਰ ਦੱਸੋ ਜੀ ਆਪਣਾ।
ਨੰਬਰ ਜੀ ਆਪਣਾ 95014 33579।
ਹਾਂਜੀ। ਦੁਬਾਰਾ ਫਿਰ ਦੱਸ ਦਿਓ ਜੀ।
95014 33579।
ਠੀਕ ਹੈ ਜੀ, ਕਿਹੜੇ ਕਿਹੜੇ ਪਿੰਡ ਪੈ ਜਾਂਦੇ ਵੀਰੇ ਨੇੜੇ ਆਪਣੇ?
ਆਪਾਂ ਨੂੰ ਨੇੜੇ ਭਦੌੜ ਸਾਈਡ ਹੀ ਰਹਿ ਗਿਆ ਜੀ।
ਹਾਂਜੀ।
ਹਾਂ, ਇਧਰ ਭਾਈ ਰੂਪਾ ਰਹਿ ਗਿਆ ਮੰਨ ਨੇੜੇ।
ਠੀਕ ਹੈ ਜੀ।
ਹਾਂਜੀ।
ਦੇਖ ਸਕਦੇ ਹੋ। ਹਾਂਜੀ ਵੀ, ਕਿੰਨਾ ਕੁ ਲਊਗੀ ਦਿਨ?
ਦਿਨ ਵੀਰੇ ਇਹ ਹਫਤਾ ਲੈ ਜੂ ਬੈੜ ਮੰਨ।
ਹਫਤਾ ਲੈ ਜੂਗੀ?
ਹਾਂ।
ਦੇਖ ਸਕਦੇ ਹੋ ਭਰਾ।
ਮਨ ਦੁੱਧ ਵੀ 23-24 ਕਿਲੋ ਪਹਿਲਾਂ ਦਾ ਚਵਾਇਆ ਵਾ।
ਠੀਕ ਹੈ ਜੀ, ਠੀਕ ਹੈ।
ਹਾਂਜੀ।
ਹੁਣ ਕਿਵੇਂ ਸੂਈ ਸੂਣਾ ਵੀਰੇ ਨੇ?
ਇਹ ਦੂਜਾ ਸੂਆ ਸੂੰਦੀ ਹੈ ਜੀ।
ਠੀਕ ਹੈ ਜੀ।
ਹਾਂਜੀ।
ਮਾੜੀ ਤੋਰ ਕੇ ਦਿਖਾਉਂਗੇ ਜੀ?
ਤੋਰ ਕੇ ਦਿਖਾ ਦਿਆਂਗੇ ਜੀ। ਖੋਲੀ ਵੀਰ।
ਕੀ ਰੇਟ ਰੂਟ ਆ ਭਰਾ ਇਹਦਾ?
ਮੁੱਲ ਦਾ 76,000 ਰੁਪਈਆ ਜੀ।
76,000।
ਹਾਂਜੀ।
ਠੀਕ ਹੈ ਜੀ ਬਾਈ, ਦੇਖ
ਬਸ ਆਪਣਾ ਮੁੱਲ ਮਾਨਤਾ ਨਹੀਂ ਹੋ ਥੋੜਾ ਬਹੁਤਾ ਇਹਦੇ ਚੋਂ।
ਠੀਕ ਹੈ ਜੀ ਬਾਈ, ਮਾਨਤਾ ਹੋ ਬਾਈ ਕਹਿੰਦਾ। ਤੇ ਲੇਵਾ ਲੂਵਾ ਥਣ ਥੁਣ ਤੁਹਾਡੇ ਸਾਹਮਣੇ ਆ। ਠੀਕ ਹੈ ਜੀ, ਤੋਰਾ ਤਾਰਾ ਵੀ ਦੇਖ ਸਕਦੇ ਹੋ। 5-4 ਦਿਨ ਲਊ ਵੀਰੇ?
ਹਾਂਜੀ ਵੀਰੇ, 5-4 ਦਿਨ ਲੈ ਜੂ।
ਠੀਕ ਹੈ ਜੀ, ਹਲੇ ਢਿੱਲਾਂ ਢੁੱਲਾਂ ਬਹੁਤ ਪਈਆਂ। ਠੀਕ ਹੈ ਜੀ, ਮੋੜ ਲਾ ਭਰਾ। ਬਾਈ ਜੀ ਨੇ ਰੇਟ ਵੀ ਦੱਸਤਾ ਜੀ ਆਪਾਂ ਨੂੰ। ਤੇ ਬੈੜ ਸੋਹਣੀ ਆ, ਕੱਦ ਕੁੱਦ ਸੋਹਣਾ। ਠੀਕ ਹੈ ਜੀ, ਕਰਮਾਂ ਵਾਲੀ ਦਾ। ਤੇ ਦੇਖ ਸਕਦੇ ਹੋ। ਜੀਤਾ ਫਾਰਮ ਟੀਵੀ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰਦੇ ਰਹੀਏ। ਮਿਲਦੇ ਹਾਂ ਭਰਾ ਅਗਲੀ ਵੀਡੀਓ 'ਚ। Okay, bye.